ਲਾਉਣੀਆਂ ਪੈਂਦੀਆਂ, ਲੜਨਾ ਪੈਂਦਾ ਬਾਹਰ। ਇੱਧਰ ਗੁਣ ਔਗਣਾਂ ਦੀਆਂ ਫੌਜਾਂ ਹੁੰਦੀਆਂ ਨੇ, ਲੜਾਈ ਇੱਧਰ ਵੀ ਇਹੋ ਜਿਹੀ ਹੋਈ ਦਿਖਾਈ ਹੋਈ ਹੈ, ਲੜਾਈ ਇੱਧਰ ਵੀ ਇਹੋ ਜਿਹੀ ਦਿਖਾਈ ਹੋਈ ਹੈ। ਪ੍ਰਬੋਧ ਚੰਦਰ ਜਿਹੜਾ ਨਾਟਕ ਹੈ Dasam Granth ਦੇ ਵਿੱਚ, ਉਹ ਇਹੀ ਲੜਾਈ ਦਿਖਾਈ ਹੋਈ ਹੈ। ਇੱਕ ਪਾਸੇ ਮਨ ਦੀਆਂ ਫੌਜਾਂ ਨੇ, ਔਗਣਾਂ ਦੀਆਂ ਫੌਜਾਂ ਨੇ, ਇੱਕ ਪਾਸੇ ਗੁਣਾਂ ਦੀਆਂ ਫੌਜਾਂ ਨੇ। ਉਹਨਾਂ ਦੇ ਰਥ ਕਹੇ ਜਿਹੇ ਨੇ, ਝੰਡੇ ਕਹੇ ਜਿਹੇ ਨੇ, ਵਾਹਣ ਕਹੇ ਜਿਹੇ ਨੇ, ਸ਼ਸਤਰ ਕਹੇ ਜਿਹੇ ਨੇ, ਉਹਨਾਂ ਦੇ ਆਪਣੇ ਸਰੂਪ ਕਹੇ ਜਿਹੇ ਨੇ, ਸਾਰਾ ਚਿੱਤਰ ਖਿੱਚਿਆ ਪਿਆ ਉੱਥੇ। ਹਾਂਜੀ,
ਕਹੂੰ ਛੈਲ ਧਾਰਾ ਧਰੇ ਛਤਰ ਧਾਰੀ।
ਛਤਰਧਾਰੀ ਹੋਇਆ ਫਿਰਦਾ, ਉਹ ਕਿਸੇ ਦੇ ਸਾਹਮਣੇ ਝੁਕਦਾ ਹੀ ਨਹੀਂ ਹੈ। ਰਾਜੇ ਕੋਈ ਵੱਡਾ ਹੀ ਹੋਵੇ, ਉਹਦੇ ਸਾਹਮਣੇ ਝੁਕਣਾ ਪੈਂਦਾ ਸਭ ਨੂੰ। ਛਤਰਧਾਰੀ ਹੰਕਾਰ ਦਾ ਪ੍ਰਤੀਕ ਹੈ। ਔਰ ਜਿਹੜਾ ਭਗਤ ਹੈ, ਗਰੀਬ ਨਵਾਜ ਗੁਸਈਆਂ ਮੇਰਾ ਮਾਥੇ ਛਤਰ ਧਰੇ, ਉਹਨੇ ਜ਼ਬਰਦਸਤੀ ਛਤਰ ਧਰਿਆ ਹੋਇਆ, ਆਪ ਨਹੀਂ ਉਹਨੇ ਧਰਾਇਆ। ਉਹ ਕਹਿੰਦਾ ਮੈਂ ਦਾਸ ਹਾਂ। ਉਹ ਛਤਰਧਾਰੀ ਹੋ ਕੇ ਦਾਸ ਹੈ, ਇਹ ਛਤਰਧਾਰੀ ਆਕੜਿਆ ਹੋਇਆ। ਦੋਹਾਂ 'ਚ ਫਰਕ ਹੈ। ਉਹ ਹੰਕਾਰੀ ਹੈ, ਹੰਕਾਰੀ ਹੈ ਨਹੀਂ, ਦੋਹਾਂ 'ਚ ਇਹੀ ਫਰਕ ਹੈ।
ਕਹੂੰ ਰਾਜ ਸਾਜੰ ਤੇ ਰਾਜ ਅਧਿਕਾਰੀ।
ਅਤੇ ਰਾਜ ਅਧਿਕਾਰੀ ਹੈ ਤੇ ਰਾਜ ਤਾਂ ਹੀ ਹੁੰਦਾ, ਉਹ ਇੱਕੋ ਸੰਧੀ ਹੋਈ ਹੋਈ ਹੈ। ਕਹੂੰ ਰਾਜ ਸਾਜ, ਕਿਤੇ ਰਾਜ ਸਾਜ, ਜਿਵੇਂ ਵਿਸ਼ਨੂੰ ਦੇ ਅਵਤਾਰ ਨੇ, ਰਾਮਚੰਦਰ ਹੈ, ਉਹ ਵੀ ਧਾਰਮਿਕ ਹੈ, ਛਤਰਧਾਰੀ ਹੈ। ਉਹ ਅਵਤਾਰ ਬਣਿਆ ਬੈਠਾ, ਉਹ ਸੱਚੀ ਮੁੱਚੀ ਦਾ ਰਾਜਾ ਬਣਿਆ ਹੋਇਆ, ਔਰ ਤਾਜ ਵੀ ਹੈ ਸਿਰ ਤੇ, ਛਤਰ ਵੀ ਹੈ, ਉਹ ਸੱਚੀ ਮੁੱਚੀ ਦਾ ਹੀ ਹੈ। ਹੋਰ ਸੰਸਾਰੀ ਜਿਵੇਂ ਹੈ ਰਾਜੇ, ਇਹੋ ਜਿਹਾ ਰਾਜਾ ਬਣਿਆ ਹੋਇਆ।
ਕਹੂੰ ਰਾਜ ਸਾਜੰ ਤੇ ਰਾਜ ਅਧਿਕਾਰੀ।
ਰਾਜ ਸਾਜ ਸਾਰਾ ਹੀ ਉਹਦੇ ਕੋਲ, ਰਾਜ ਦਾ ਅਧਿਕਾਰੀ ਵੀ ਹੈ, ਰਾਜ ਤੇ ਬੈਠਾ ਵੀ ਹੈ, ਗੱਦੀ ਤੇ ਬੈਠਾ ਵੀ ਹੈ। ਉਹ ਤਪ ਦੇ ਸਿਰ ਤੇ ਨਹੀਂ ਬੈਠਾ, ਉਹ ਜਪ ਦੇ ਸਿਰ ਤੇ ਨਹੀਂ ਬੈਠਾ, ਉਹ ਪਿਛਲੇ ਜਨਮ ਦੇ ਹਿਸਾਬ ਨਾਲ ਬੈਠਾ ਹੋਇਆ। ਤਪੋ ਰਾਜ ਮਿਲਿਆ ਹੋਇਆ ਉਹਨੂੰ। ਇਹ ਜਨਮ 'ਚ ਨਹੀਂ ਉਹਨੇ ਕੁਝ ਕੀਤਾ, ਪਿਛਲਾ ਹੀ ਕੀਤਾ ਹੋਇਆ ਉਹਦਾ। ਇਹ ਜਿਹੜਾ ਦੂਆ ਸ਼ਿਵ ਹੈ, ਇਹਨੇ ਕੁਝ ਪਿਛਲੇ 'ਚ ਕੀਤਾ ਤੇ ਕੁਝ ਐਤਕੀ ਕੀਤਾ, ਇਹਨੇ ਡਬਲ ਕੀਤਾ, ਐਤਕੀ ਵੀ ਕੀਤਾ ਕੁਝ, ਪਿੱਛੇ ਵੀ ਕੀਤਾ ਹੋਇਆ ਸੀ। ਇਹਨੇ ਰਾਹ ਇੱਧਰਲਾ ਚੁਣਿਆ ਛਤਰ ਲੈਣ ਦਾ, ਉਹਨੇ ਉੱਧਰਲਾ ਰਾਹ ਚੁਣਿਆ ਛਤਰ ਲੈਣ ਦਾ। ਇੱਧਰਲਾ ਰਾਹ ਮੈਨੂੰ ਸੰਸਾਰੀ ਰਾਜ ਹੈ, ਰਾਜਾ ਹੋਊਗਾ ਨਾ ਉਹ ਕੰਮ ਕਰਨਾ, ਫਿਰ ਮੈਂ ਨਾਮ ਜਪੂੰਗਾ ਖੁੱਲਾ ਹੋ ਕੇ। ਉਹ ਜਪ ਹੁੰਦਾ ਨਹੀਂ, ਫਿਰ ਹੋਰ ਸਿਆਪੇ ਬੜੇ ਪੈ ਜਾਂਦੇ ਨੇ ਰਾਜ 'ਚ। ਰਾਜ ਦੀਆਂ ਜ਼ਿੰਮੇਵਾਰੀਆਂ ਇੰਨੀਆਂ ਹੋ ਜਾਂਦੀਆਂ ਨਾ, ਉਹ ਤੇ ਕੀ ਜਪਣਾ। ਹਾਂਜੀ,
ਨਮੋ ਨਾਥ ਪੂਰੇ ਸਦਾ ਸਿੱਧ ਦਾਤਾ।
ਨਮੋ ਨਾਥ ਪੂਰੇ ਸਦਾ ਸਿੱਧਾਤਾ ਹੈ, ਪੂਰੇ ਨਾਥ।
ਸਦਾ ਸਿੱਧ ਦਾਤਾ।
ਦੇਖੋ ਛਤਰਧਾਰੀ ਉਹਨੂੰ ਕਿਹਾ ਨਾਥ ਨੂੰ, ਪਹਿਲਾਂ ਸ਼ਿਵ ਜੀ ਨੂੰ ਨਾਥ ਹੈ ਨਾ, ਨਾਥ ਇਹਦੇ ਹੀ ਚੱਲੇ ਨੇ। ਸ਼ਿਵ ਜੀ ਨੂੰ ਨਹੀਂ ਨਮਸਕਾਰ, ਪੂਰੇ ਨਾਥ ਨੂੰ ਨਮੋ ਨਾਥ ਪੂਰੇ ਨਾਲ ਲਾਤਾ।
ਪੂਰੇ।
ਕੋਈ ਇਹ ਨਾ ਸਮਝ ਲੈ ਸ਼ਿਵ ਜੀ ਨੂੰ ਕੀਤੀ।
ਅੜੇ ਨਮੋ ਕੀਤੀ ਹੈ, ਸ਼ਿਵ ਜੀ ਨੂੰ ਮੰਨ ਲਵੇ ਕੋਈ। ਮੁਦਰਾ ਸ਼ਿਵ ਜੀ ਦੇ ਪਾਈਆਂ ਹੋਈਆਂ ਨੇ ਨਾ, ਉਹਨੂੰ ਨਹੀਂ ਕੀਤੀ। ਨਮੋ ਨਾਥ ਪੂਰੇ, ਪੂਰਾ ਨਾਥ ਹੈ, ਇਦੋਂ ਹੋਰ ਕਹਾਂ ਹੈ ਉਹ। ਸ਼ਿਵ ਤੋਂ ਅਸਲ ਸ਼ਿਵ ਹੈ ਉਹ, ਇਹ ਤਾਂ ਮਹਾਦੇਵ ਹੈ।
ਨਮੋ ਨਾਥ
ਮਹਾਦੇਵ ਨੂੰ ਨਹੀਂ ਕੀਤੀ, ਸ਼ਿਵ ਪੂਰੇ ਨੂੰ ਕੀਤੀ। ਨਮੋ ਨਾਥ ਪੂਰੇ, ਪੂਰਾ ਕਿਉਂ?
ਸਦਾ ਸਿੱਧ ਦਾਤਾ।
ਵਾਕਈ ਸਾਰਾ ਸੰਸਾਰ ਉਹਦੇ ਕਬਜ਼ੇ 'ਚ ਹੈ, ਉਹਦੀ ਨੱਥ ਹੇਠ ਹੈ, ਉਹਦੇ ਅਨੁਸਾਰ ਚੱਲਦਾ ਹੈ, ਤਾਂ ਪੂਰਾ ਨਾਥ ਹੈ। ਸ਼ਿਵ ਦੇ ਕਹਿਣੇ ਤਾਂ ਸ਼ਿਵ ਜੀ ਦਾ ਮਨ ਨਹੀਂ ਹੈ, ਸ਼ਿਵ ਜੀ ਦਾ ਕਹਿਣੇ 'ਚ ਪਾਰਵਤੀ ਨਹੀਂ ਹੈ। ਪਾਰਵਤੀ ਨੇ ਇਹਨੂੰ ਭੇਜਤਾ ਸੀ ਉੱਥੇ ਸਤਭੰਗ ਕਰਨ। ਬਹੁਤ ਬਾਹਰ ਇਹਦੇ ਨਾਲ ਹੋਈ ਹੈ ਇਹ ਗੱਲ। ਇਹਦੇ ਕਹਿਣੇ ਤਾਂ ਪਾਰਵਤੀ ਨਹੀਂ ਹੈ, ਰਾਮਚੰਦਰ ਦੇ ਕਹਿਣੇ ਤਾਂ ਸੀਤਾ ਨਹੀਂ ਹੈ। ਨਾਥ ਪੂਰੇ ਕਿੱਥੋਂ ਹੋ ਗਏ? ਨਾਥ ਪੂਰੇ ਕਿੱਥੋਂ ਹੋ ਗਏ? ਉਹਦੇ ਘਰ ਵਾਲੀ ਤਾਂ ਕਹਿਣੇ 'ਚ ਨਹੀਂ ਉਹਦੇ। ਨਾਥ ਪੂਰਾ ਕਿੱਥੋਂ ਹੋ ਗਿਆ? ਜੇ ਰਾਮਚੰਦਰ ਦੇ ਕਹਿਣੇ 'ਚ ਹੁੰਦੀ ਸੀਤਾ, ਰਾਮਚੰਦਰ ਨੂੰ ਕਦੇ ਭੇਜਦੀ, ਕਿਉਂ ਜਾਂਦਾ ਉਹ ਮਿਰਗ ਦੀ ਮਗਰ? ਇੰਨਾ ਸਿਆਪਾ ਕਿਉਂ ਪੈਂਦਾ? ਇਸ ਕਰਕੇ ਤ੍ਰਿਆ ਚਰਿੱਤਰ ਨੇ ਇਹ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਇਹਨਾਂ ਦੇ ਨਹੀਂ ਸਮਝ ਸਕੇ ਚਰਿੱਤਰ। ਲਿਖਿਆ ਦਸਮ ਪਾਤਸ਼ਾਹ ਇਹ ਤ੍ਰਿਆ ਦਾ ਮਨ ਕਿਹਾ ਜਾਏ, ਇਹਨੂੰ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਨਹੀਂ ਸਮਝ ਸਕਦੇ। ਕਿਤੇ ਮਜ਼ਾਕ 'ਚ ਨਾ ਰਹੋ ਵੀ ਐਵੇਂ ਹੀ ਹੈ ਇਹ। ਆਪਾਂ ਸਿੱਖਾਂ ਨੂੰ ਐ ਕਿਹਾ ਹੋਇਆ।
ਤ੍ਰਿਯਨ ਕੇ ਭੇਦ ਪਛਾਣਤ ਨਾ ਹੈ।
ਹਾਂ, ਇਹਨਾਂ ਦੇ ਭੇਦ ਨਹੀਂ ਪਛਾਣ ਸਕੇ ਬ੍ਰਹਮਾ ਵਿਸ਼ਨੂੰ। ਲਿਖਿਆ ਹੋਇਆ ਗ੍ਰੰਥਾਂ ਦੇ ਵਿੱਚ ਉਹਨਾਂ ਨੇ, ਸਾਖੀਆਂ ਬਣੀਆਂ ਹੋਈਆਂ ਨੇ, ਬਿਲਕੁਲ ਸਾਰੇ ਪਾਠ ਕਰਦੇ ਨੇ, ਹਿੰਦੂ ਮੰਨਦੇ ਨੇ ਇਸ ਗੱਲ ਨੂੰ। ਹਾਂਜੀ, ਇਹ ਮਾਇਆ ਰੂਪ ਹੈ, ਤ੍ਰਿਆ ਨੂੰ ਮਾਇਆ ਰੂਪ ਮੰਨਿਆ ਹੈ ਹੀ, ਮਾਇਆ ਰੂਪ ਹੈ।
ਨਮੋ ਨਾਥ ਪੂਰੇ ਸਦਾ ਸਿੱਧ ਦਾਤਾ।
ਨਮੋਨਾਥ ਪੂਰੇ, ਹੈ ਨਾਥ ਪੂਰੇ, ਹੈ ਪਰਮੇਸ਼ਰ, ਤੂੰ ਸਦਾ ਹੀ ਸਿੱਧੀ ਦਾਤਾ। ਇੱਥੇ ਸਿੱਧ ਲਫ਼ਜ਼ ਸਿਹਾਰੀ ਨਾਲ ਨਹੀਂ ਆਉਂਦਾ ਇੱਥੇ। ਸਿੱਧ ਦਾਤਾ, ਸੋਝੀ ਦਾ ਦਾਨ ਕਰਦਾ ਤੂੰ, ਹਮੇਸ਼ਾ ਹੀ ਗਿਆਨ ਦਾ ਦਾਤਾ, ਸੋਝੀ ਦਾ ਦਾਨ,
ਅਛੇਦੀ ਅਛੈ ਆਦ,
ਗਿਆਨ ਦਾਨ ਦਿੰਦਾ ਸਾਰਿਆਂ ਨੂੰ, ਨਾਮਦਾਨ ਦੇ ਰਿਹਾ ਸਾਰਿਆਂ ਨੂੰ, ਸੋਝੀ ਦੇ ਰਿਹਾ ਸਾਰਿਆਂ ਨੂੰ। Guru ਹੈ ਨਾ, Guru ਦਾ ਕੰਮ ਹੈ ਸੋਝੀ ਦੇਣਾ ਹੁੰਦਾ, ਸਭ ਨੂੰ ਰੋਸ਼ਨੀ ਦੇ ਰਹੇ ਹਮੇਸ਼ਾ ਹੀ। ਹਾਂਜੀ,
ਅਛੇਦੀ ਅਛੈ ਆਦ ਅਦਵੈ ਵਿਧਾਤਾ।
ਅਛੇਦੀ ਹੈ ਤੂੰ, ਤੈਨੂੰ ਕੋਈ ਛੇਦ ਨਹੀਂ ਕਰ ਸਕਦਾ। ਤੇਰੀ ਕੋਈ ਐਸੀ ਲਾਈਟ ਨਹੀਂ ਹੈ ਜਿਹੜੀ ਤੈਨੂੰ ਪਾਰ ਕਰ ਜਾਵੇ। ਦੇਖੋ, ਆਹ ਲਾਈਟ ਜਗਦੀ ਹੈ, ਐਕਸਰੇ ਦੀ ਲਾਈਟ ਹੈ, ਤੇ ਪਾਰ ਹੋ ਕੇ ਸਾਡੇ ਸਰੀਰ ਚਲੀ ਜਾਂਦੀ। ਆਹ ਲਾਈਟ ਨੂੰ ਐਕਸਰੇ ਜਿਹੜੀ ਰੇ ਪਾਰ ਕਰ ਜਾਂਦੀ। ਐਸੀ ਕੋਈ ਜੋਤ ਨਹੀਂ ਤੇਰੀ ਜੋਤ ਨੂੰ ਪਾਰ ਕਰ ਜਾਵੇ। ਤੇਰੇ ਗਿਆਨ ਨੂੰ ਪਾਰ ਕਰਨ ਵਾਲੀ ਕੋਈ ਜੋਤ ਨਹੀਂ ਹੈ। ਤੇਰੇ ਗਿਆਨ 'ਚ ਨੁਕਸ ਲੱਭਣ ਵਾਲੀ ਕੋਈ ਜੋਤ ਨਹੀਂ ਹੈ। ਛੇਦੀ ਤਾਂ ਹੈ, ਸਾਰਿਆਂ ਦੇ ਗਿਆਨ ਦੇ ਵਿੱਚ ਨੁਕਸ ਲੱਭ ਲੈ, ਇਹ ਬ੍ਰਹਮ ਗਿਆਨ ਨੇ, ਆਤਮ ਗਿਆਨ ਨੇ ਸਾਰਿਆਂ ਦੇ ਗਿਆਨ ਨੂੰ ਛੇਦ ਕਰ ਦਿੱਤਾ। ਨੁਕਸ ਜਾ ਲੱਭਿਆ ਵੀ ਆਹ ਇੱਥੇ ਪਿਆ ਨੁਕਸ ਬਈ ਤੁਹਾਡੇ, ਜਿਹੜਾ ਉਹਨਾਂ ਨੂੰ ਨਹੀਂ ਦਿਖਿਆ ਉਹ ਦੱਸਦਾ ਵੀ ਆਹ ਪਿਆ, ਉਹ ਦਿਖਾਤਾ। ਉਹ ਤੋਂ ਜ਼ਿਆਦਾ ਲਾਈਟ ਹੈ, ਘੱਟ ਲਾਈਟ ਨੂੰ ਵੱਡੀ ਲਾਈਟ ਛੇਦ ਕਰ ਦਿੰਦੀ ਹੈ, ਉਹਦੀ ਬਿਜਲੀ ਨਿਕਲ ਜਾਂਦੀ ਹੈ।
ਅਛੈ ਆਦਿ ਅਦਵੈ ਵਿਧਾਤਾ।
ਅੱਛਾ ਹੈ, ਅੱਛਾ ਕਹਿੰਦੇ ਨੇ ਜਿਹਦੇ ਤੇ ਕਿਸੇ ਦਾ ਪਰਛਾਵਾਂ ਪੈ ਜਾਵੇ। ਦਰਖਤ ਹੁੰਦਾ ਨਾ, ਧੁੱਪ ਹੁੰਦੀ ਹੈ, ਜਿੱਥੇ ਦਰਖਤ ਕੋਈ ਚੀਜ਼ ਮੂਹਰੇ ਆ ਜਾਵੇ ਉਹਦਾ ਪਰਛਾਵਾਂ ਪੈ ਜਾਂਦਾ ਉੱਥੇ, ਉਹ ਧਰਤੀ ਉਹ ਕਾਲੀ ਹੋ ਜਾਂਦੀ। ਛਾਂ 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 ਹੁੰਦਾ ਨਾ, ਛਾਂ ਤੇਰੇ ਤੇ ਕਿਸੇ ਦੀ ਛਾਂ ਨਹੀਂ ਪੈ ਸਕਦੀ। ਛਾਂ ਕਦ ਪਊਗੀ? ਲਾਈਟ ਜ਼ਿਆਦਾ ਹੋਊ। ਕੋਈ ਚੀਜ਼ ਵਿਚਾਲੇ ਆ ਗਈ, ਉਹਦਾ ਲਾਈਟ ਜ਼ਿਆਦਾ, ਜ਼ਿਆਦਾ ਲਾਈਟ ਤੈਨੂੰ ਤੇਰੀ ਲਾਈਟ ਨੂੰ ਮੱਧਮ ਕਰ ਦੂਗੀ। ਜਿਵੇਂ ਇੱਥੇ ਇੱਕ ਬਲਬ ਆਪਣੇ ਕੋਲ 50 ਦਾ ਜਗਦਾ, ਇੱਕ ਆਪਾਂ 300 ਦਾ ਜਾਲ ਦਈਏ, 50 ਵਾਲਾ ਛੇ ਹੋ ਗਿਆ, ਚਾਹੇ ਜਗਦਾ ਹੀ ਆ ਉਹ, ਉਹਦੀ ਲਾਈਟ ਹੋਈ ਨਾ ਹੋਈ ਬਰਾਬਰ ਹੈ, ਉਹਨੂੰ ਕਹਿੰਦੇ 6 ਹੋ ਗਿਆ, 6।